ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮਤਲਬ ਇੱਕ ਇੰਨੀ ਵਧੀਆ ਚੀਜ਼ ਦੱਸਾਂਗੀ ਕਿ ਕਿਸੇ ਦੇ ਵੀ ਮੇਰੇ ਵੀਰ ਭੈਣ ਭਰਾ ਦੇ ਹਨਾ, ਕੋਈ ਭਾਵੇਂ ਛੋਟਾ ਬੱਚਾ ਹੈ ਭਾਵੇਂ ਬਜ਼ੁਰਗ ਹੈ, ਕਿਸੇ ਦੇ ਵੀ ਦੰਦ ਖਰਾਬ ਹੋ ਚੁੱਕੇ ਨੇ, ਕੀੜਾ ਲੱਗ ਚੁੱਕਿਆ, ਭਾਵੇਂ ਉਹਦੇ ਪਸ ਪੈ ਚੁੱਕੀ ਹੈ, ਚਾਹੇ ਮਤਲਬ ਦੁਖਦਾ, ਦਰਦ ਹੁੰਦਾ, ਭਾਵੇਂ ਕਈ ਵਾਰ ਆਪਾਂ ਖਾਂਦੇ ਹਾਂ ਠੰਡਾ ਲੱਗਦਾ, ਕਈ ਵਾਰ ਜ਼ਿਆਦਾ ਹੀ ਮਤਲਬ ਜਾ ਕੇ ਦੰਦਾਂ ਨੂੰ ਲੱਗਦਾ ਹਨਾ ਉਹ ਚੀਜ਼। ਤੇ ਮਤਲਬ ਇਹ ਚੀਜ਼ ਖਾਣ ਦੇ ਨਾਲ, ਤੁਸੀਂ ਕਰਨ ਦੇ ਨਾਲ, ਇਸਤੇਮਾਲ ਕਰਨ ਦੇ ਨਾਲ ਤੁਹਾਡੀ ਇਹ ਪ੍ਰੋਬਲਮ ਜ਼ਰੂਰ ਦੂਰ ਹੋਊਗੀ। ਚਲੋ ਆਪਾਂ ਚੱਲਦੇ ਹਾਂ ਫਿਰ ਉਸ ਪੇੜ ਦੇ ਕੋਲ, ਦਰਖਤ ਦੇ ਕੋਲ, ਜਿਹਦੀ ਤੁਸੀਂ ਉਹ ਚੀਜ਼ ਖਾਣੀ ਹੈ। ਚਲੋ ਚੱਲਦੇ ਹਾਂ ਫਿਰ। ਲਓ ਜੀ, ਆਪਾਂ ਹੁਣ ਪਹੁੰਚ ਗਏ ਉਸ ਜਗ੍ਹਾ ਤੇ। ਚਲੋ ਮੈਨੇ ਸੜਕ ਕਰ ਲਈ ਕ੍ਰਾਸ। ਦੇਖੋ, ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦੀ ਸੀ ਕਿ ਆਹ ਵਾਲੀ ਚੀਜ਼ ਕਿ ਬਰੋਟਾ ਹੈ ਨਾ, ਤੇ ਜਿਵੇਂ ਕਿ ਇਹਦੀ ਆਹ ਚੀਜ਼ ਹੈ, ਆਹ ਵਾਲੀ ਚੀਜ਼, ਆਹ ਵਾਲੀ ਚੀਜ਼ ਹੋ ਗਈ, ਬਹੁਤ ਬਰੀਕ ਨੇ, ਜਿਵੇਂ ਆਹ ਵਾਲੀਆਂ ਮੋਟੀਆਂ ਹੋ ਗਈਆਂ। ਅਗਰ ਇਹ ਚੀਜ਼ ਉਹ ਹੈ ਜਿਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ, ਸੁੱਕ ਗਈ ਪਰ ਇਹ ਤਾਂ ਹਰੀ ਹੋਣੀ ਚਾਹੀਦੀ ਹੈ, ਜਿਵੇਂ ਕਿ ਆਹ ਹਰੀਆਂ ਨੇ। ਹਾਂ, ਇਹਨਾਂ ਦੀ ਅਗਰ ਤੁਸੀਂ ਦਾਤਣ ਕਰੋਗੇ ਨਾ, ਦਾਤਣ, ਤਾਂ ਜਿਹਦੇ ਵੀ ਮੇਰੇ ਵੀਰ ਭੈਣ ਭਰਾ ਭਾਵੇਂ ਛੋਟੇ ਬੱਚੇ ਦੇ ਕੀੜਾ ਲੱਗਿਆ ਹੋਇਆ, ਜਿੰਨਾ ਮਰਜ਼ੀ ਕੋਈ ਪ੍ਰੋਬਲਮ ਹੈ, ਚਾਹੇ ਉਹ ਉਹਦੇ ਬਹੁਤ ਸਾਊਂਡ ਹੈ ਇੱਥੇ, ਮਤਲਬ ਕਿਸੇ ਦੇ ਪਸ ਪੈ ਜਾਂਦੀ ਹੈ ਹਨਾ, ਉਹਦੇ ਵਿੱਚ ਦੰਦਾਂ ਦੇ ਵਿੱਚ ਕੀੜਾ ਲੱਗ ਜਾਂਦਾ, ਪਸ ਪੈ ਜਾਂਦੀ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਭਾਵੇਂ ਤੁਹਾਡੇ ਦੰਦਾਂ ਨੂੰ ਠੰਡਾ ਤੱਤਾ ਲੱਗਦਾ ਕੁਛ ਵੀ ਆ, ਕੋਈ ਵੀ ਪ੍ਰੋਬਲਮ ਆ, ਤੁਸੀਂ ਆਹ ਬਰੋਟੇ ਦੀ ਦਾਤਨ ਕਰੋ ਆਹ ਹਰੀ ਚੀਜ਼ ਦੀ ਲੈ ਕੇ, ਤੇ ਆਮ ਸ਼ੋਰ ਕਿ ਤੁਹਾਨੂੰ ਬਹੁਤ ਹੀ ਇਹਦਾ ਫਾਇਦਾ ਹੋਊਗਾ ਤੁਹਾਨੂੰ ਬਹੁਤ ਜ਼ਿਆਦਾ, ਕਿਉਂਕਿ ਮੈਂ ਐਕਸਪੈਰੀਮੈਂਟ ਕਰ ਚੁੱਕੀ ਹਾਂ। ਸੋ ਬਰੋਟੇ ਪਿੰਡਾਂ ਦੇ ਵਿੱਚ ਤਾਂ ਆਮ ਹੁੰਦੇ ਨੇ, ਬਟ ਮੈਨੂੰ ਤਾਂ ਮਿਲਿਆ ਨਹੀਂ। ਮੈਂ ਜਾ ਰਹੀ ਸੀ ਕਿਤੇ ਤੇ ਮੈਂ ਕਿਹਾ ਮੈਂ ਕਿ ਬੜਾ ਵਧੀਆ ਬਰੋਟਾ ਦਿਖਿਆ ਮੈਨੂੰ ਮੈਨੂੰ ਕਿੱਡਾ ਵੱਡਾ ਸ਼ਾਨਦਾਰ ਔਰ ਬਹੁਤ ਵੱਡਾ, ਬਹੁਤ ਵਿਸ਼ਾਲ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ, ਜਿਹਦੇ ਵੀ ਮੇਰੇ ਵੀਰ ਭੈਣ ਦੇ ਨਾ ਦੰਦਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਆ, ਕੀੜਾ ਲੱਗਿਆ ਹੋਇਆ, ਤੁਸੀਂ ਇਹ ਦਾਤਣ ਜ਼ਰੂਰ ਕਰੋ, ਕੋਈ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈ। ਸੋ ਕਈ ਵਾਰ ਇਹ ਨੀਚੇ ਨਾ ਬਰੀਕ ਬਰੀਕ ਜੀਆਂ, ਤੁਸੀਂ ਦੇਖਿਆ ਬਜ਼ੁਰਗਾਂ ਨੂੰ ਤਾਂ ਪਤਾ ਹੁੰਦਾ, ਕਈ ਵੀ ਭੈਣਾਂ ਪਤਾ ਹੋਊਗਾ ਪੱਕਾ ਕਿ ਇਹ ਨੀਚੇ ਜਿਹੜੇ ਰੈੱਡ ਜਿਹੇ ਨਿਕਲੇ ਨੇ, ਵਾਈਟ ਵਾਈਟ, ਉਹਨਾਂ ਨੂੰ ਜ਼ਰੂਰ ਚੱਬਿਆ ਕਰੋ। ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਬਰੋਟੇ ਹੈਗੇ ਨੇ, ਦੰਦਾਂ ਦੀ ਕੋਈ ਵੀ ਸਮੱਸਿਆ ਜ਼ਰੂਰ ਪੂਰੀ ਖਤਮ ਹੋਊਗੀ ਤੁਹਾਡੀ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਰੋਟਾ, ਬੜਾ ਵੱਡਾ ਹੈ।
ਜੇ ਮੇਰੇ ਨਾਲ ਕੋਈ ਹੁੰਦਾ ਫਿਰ ਮੈਂ ਤੈਨੂੰ ਝੂਟ ਕੇ ਵੀ ਦਿਖਾਉਂਦੀ। ਇਸ ਤੋਂ ਛੋਟ ਛੋਟੇ ਹੁੰਦੇ ਨਾ ਇਹਨਾਂ ਨੂੰ ਫੜ ਕੇ, ਆਹ ਚੀਜ਼ ਨੂੰ, ਇਹ ਚੀਜ਼ ਨੂੰ ਫੜ ਕੇ ਝੂਟਦੇ ਸੀਗੇ। ਹੁਣ ਵੀ ਝੂਟਦੇ ਹੋਣਗੇ ਲੋਕੀ ਬਹੁਤ। ਸੋ ਮੇਰਾ ਝੂਟਣ ਨੂੰ ਦਿਲ ਕਰਦਾ। ਨਹੀਂ ਨਹੀਂ, ਗਿਰ ਜੂੰਗੀ। ਸੋ ਚਲੋ ਜੀ, ਕਰਕੇ ਇੱਕ ਵਾਰ ਨਾ ਆਹ ਚੀਜ਼ ਜ਼ਰੂਰ ਤੁਸੀਂ ਇਸਤੇਮਾਲ ਕਰਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹਨੂੰ ਜਿਹਨੂੰ ਫਾਇਦਾ ਹੋਇਆ। ਓਕੇ ਜੀ, ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਭੁੱਲ ਗਈ ਕਿ ਇਹਦੇ ਵਿੱਚ ਆ ਦੇਖੋ ਕਿੰਨੀ ਸੋਹਣੀ ਹੋਲ ਹੈ। ਬੱਚਿਆਂ ਨੇ ਨਾ ਉਹ ਵੀ ਰੱਖੇ ਹੋਏ ਆ, ਪੱਥਰ ਵਗੈਰਾ ਰੱਖੇ ਹੋਏ ਆ। ਹੁਣ ਮੈਨੂੰ ਅੱਗੇ ਤੱਕ ਤਾਂ ਪਤਾ ਨਹੀਂ ਕੈਮਰਾ ਜਾਂਦਾ ਕਿ ਨਹੀਂ ਜਾਂਦਾ, ਸ਼ਾਇਦ ਕੋਈ ਜਾਨਵਰ ਵੀ ਨਾ ਅੱਗੇ ਵਿੱਚ ਹੋਵੇ। ਤੇ ਮੈਨੂੰ ਇਹ ਚੀਜ਼ਾਂ ਬੜੀਆਂ ਪਸੰਦ ਨੇ ਇਹੋ ਜਿਹੀਆਂ। ਇਹ ਦੇਖੋ ਅੱਗੇ ਤੱਕ ਕਿਆ ਵਿਸ਼ਾਲ ਹੈ। ਮੈਨੂੰ ਬੜਾ ਵਧੀਆ ਲੱਗਦਾ ਇਹ ਚੀਜ਼ਾਂ ਇੱਦਾਂ ਦੀਆਂ, ਬਹੁਤ ਪਸੰਦ ਨੇ। ਇੱਥੇ ਬੈਠਣ ਨੂੰ ਵੀ ਉੱਪਰ ਜਗ੍ਹਾ।